ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚੇ ਹੋਇਆ ਜੀ ਰੋਪੜ, ਇੱਕ ਦੋ ਕੁ ਕੰਮ ਹੈ ਜ਼ਰੂਰੀ ਜਿਹੜੇ ਕਰਨੇ ਵਾਲੇ ਸੀ, ਤੇ ਸਾਡੀ ਹਰਗੁਣ ਦਾ ਜੀ
ਪਹਿਲੀ ਚੱਕਰੀ ਹੈ ਜੀ ਕੱਲ।
ਪਹਿਲੀ ਚੱਕਰੀ ਆ। ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਮੇਰੀ ਵੀ ਪਹਿਲੀ ਚੱਕਰੀ ਆ ਹਰਗੁਣ ਨਾਲ,
ਹਾਂ ਹਾਂ ਹਾਂ।
ਹਾਂ, ਜੈਸਮੀਨ ਦੀ ਵੀ
ਤੁਹਾਡੀ ਵੀ ਐਸਾ ਨਾਨਾ ਨਾਨੀ ਦੇ ਤੌਰ ਤੇ ਵੀ ਪਹਿਲੀ ਹੋ ਆ।
ਕਿਸੇ ਦੀ ਮਾਮਾ ਮਾਮੀ ਦੀ ਹੈ, ਕਿਸੇ ਦੀ ਕੋਈ ਰਿਸ਼ਤੇਦਾਰੀ ਸਾਡੇ ਨਾਲ, ਕਿਸੇ ਦਾ ਕੋਈ ਕਿਸੇ ਤਰ੍ਹਾਂ ਦੇ ਕੋਈ ਸਾਡੇ ਨਾਲ ਸੰਬੰਧ ਬਣਾਈ ਬੈਠਾ, ਕੋਈ ਭੈਣ ਭਾਈ ਵਾਲੇ ਆ, ਕੋਈ ਆਪਣੇ ਸਾਨੂੰ ਬੱਚੇ ਸਮਝਦਾ,
ਸਹੀ ਹੈ।
ਹਮ
ਯਾਨੀ ਸਾਰਿਆਂ ਦੀ ਕਿਸੇ ਦੀ ਨਾਨਾ ਨਾਨੀ ਦੀ ਪੋਸਟ ਆ, ਕਿਸੇ ਦੀ ਮਾਮਾ ਮਾਮੀ ਦੀ ਪੋਸਟ ਆ, ਕਿਸੇ ਦੀ ਕਾਸੇ ਦੀ ਹੈ।
ਸਭ ਦੀ ਅਲੱਗ-ਅਲੱਗ ਆ।
ਤੇ ਬਾਜ਼ਾਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਜੀ ਪੂਰੀਆਂ ਇਸ ਟਾਈਮ।
ਹਾਂਜੀ ਹਾਂ।
ਸਵੇਰ ਦਾ ਟਾਈਮ ਹੈ ਜੀ, ਤਕਰੀਬਨ ਦਸ ਸਾਢੇ ਦਸ ਦਾ ਟਾਈਮ ਹੋਇਆ ਪਿਆ।
ਹਾਂਜੀ।
ਤੇ ਅਸੀਂ ਵੈਸੇ ਆਏ ਸੀ ਜੈਸਮੀਨ ਦਾ ਚੈੱਕਅਪ ਕਰਾਉਣ, ਠੀਕ ਹੈ ਵਾਹਿਗੁਰੂ ਦੀ ਕਿਰਪਾ ਨਾਲ ਪਹਿਲਾਂ ਨਾਲ ਤੇ ਬਹੁਤ ਜ਼ਿਆਦਾ ਇੰਪਰੂਵਮੈਂਟ ਆ।
ਹਮ
ਤੇ ਫਿਰ ਸੰਦੀਪ ਕਹਿੰਦੀ ਵੀ ਹੁਣ ਆਏ ਤਾਂ ਹੋਏ ਵੀ ਆਪਾਂ ਬਾਜ਼ਾਰ ਦੇ ਵਿੱਚ ਤੇ ਜਿਹੜਾ ਸਮਾਨ ਕੁਝ ਪਰ
ਖਰੀਦ ਖਰਾਦਾਰੀ ਆ ਕਰ ਲਈ।
ਕਾਲੂ ਕਚੌਰੀਆਂ ਕਚੂਰੀਆਂ ਵੀ ਬਣਨੀਆਂ, ਖਾਸਾ ਕੁਛ ਬਣਨਾ ਹੈ, ਆਲੂ ਲੈਣੇ ਲਾਲ ਮੇਰੇ ਖਿਆਲ ਚੋਂ ਤਾਂ ਲੈ ਗਏ ਤੇ ਹਨਾ,
ਆਲੂ ਲਾਲ ਤਾਂ ਲੈ ਗਏ ਤੇ ਬਾਕੀ ਸਮਾਨ ਲੈਣਾ।
ਧਨੀਆ ਧੁਨੀਆ ਲੈ ਜਿਓ।
ਧਨੀਆ ਵਗੈਰਾ, ਅਦਰਕ,
ਹਾਂ,
ਅਦਰਕ ਹੋ ਗਿਆ,
ਹਰੀਆਂ ਮਿਰਚਾਂ ਵੀ ਪਾਪਾ ਜੀ ਲਿਆਏ ਸਵੇਰੇ ਅੱਜ।
ਹਰੀਆਂ ਮਿਰਚਾਂ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਖੇਤ 'ਚ ਵਾਧੂ ਨੇ, ਵਾਧੂ ਨੇ।
ਪਰ ਕੌੜੀ ਬਹੁਤ ਹੈ, ਕੌੜੀ ਬਹੁਤ ਆ
ਕੌੜੀ ਇੱਕ ਮਿਰਚ ਦਾ ਮਤਲਬ ਕਿਆ ਹੁੰਦਾ?
ਕੌੜੀ।
ਮਿਰਚ ਤਾਂ ਆਪਾਂ ਕੜਤਣ ਵਾਸਤੇ, ਕੜਤਣ, ਹਾਂ ਕੜਤਣ ਵਾਸਤੇ ਵਾ।
ਮਿਰਚਾਂ ਲੱਗਦੀਆਂ ਲੱਗ ਗਈਆਂ ਮਿਰਚਾਂ। ਚਾਚੂ ਕਹਿੰਦੇ ਨੀ ਹੁੰਦੇ,
ਚਾਚੇ ਨੂੰ ਲਾਉਣੀ ਆ ਮੈਂ ਬਾਜ਼ਾਰ 'ਚ ਮਿਰਚਾਂ।
ਮੈਨੂੰ ਤਾਂ ਪਹਿਲੇ ਲੱਗਿਆ ਵੀ ਮੈਨੂੰ।
ਕਹਿੰਦੇ ਹੁੰਦੇ ਲੱਗ ਗਈਆਂ ਤੈਨੂੰ ਮਿਰਚਾਂ। ਹਾਂ
ਤੇ ਵੈਸੇ ਇੱਕ ਗੱਲ ਹੈਗੀ ਆ ਜੀ, ਇਸ ਵਾਰ ਜਿਹੜੇ ਤਿਉਹਾਰ ਆ ਨਾ ਥੋੜੇ ਜਿਹੇ ਡਬਲ ਮਾਈਂਡਡ ਹੋਏ ਪਏ ਜੀ।
ਹਮ
ਡਬਲ ਮਾਈਂਡਡ ਆਏ ਹੋਗੇ ਵੀ ਦੋ ਦੋ ਤਰੀਕਾਂ 'ਚ ਹਰ ਇੱਕ ਪ੍ਰੋਗਰਾਮ ਆ ਰਿਹਾ ਹੈ। ਵਿੱਚ ਦੁਸਹਿਰਾ ਵੀ ਦੋ ਤਰੀਕਾਂ 'ਚ ਮਨਾ ਹੋ ਗਿਆ ਜੀ, ਵਿੱਚ ਆ ਚੱਕਰੀਆਂ ਇੱਕ ਦਿਨ ਅੱਗੇ ਪਿੱਛੇ।
ਅੱਜ ਜਿਵੇਂ ਕਿਵੇਂ ਅੱਜ ਵੀ ਚੱਕਰੀਆਂ ਮਨਾਉਣੀਆਂ ਕਈਆਂ ਨੇ, ਕੱਲ੍ਹ ਨੂੰ ਵੀ ਆ।
ਹਾਂ ਹਾਂ, ਪਤਾ ਨਹੀਂ ਹੁਣ ਕਿੱਥੇ ਕਿੱਥੇ ਪੰਜਾਬ 'ਚ ਫੇਰ ਗੱਲ ਉੱਥੀ ਹੋ ਗਈ ਵੀ ਕਿੱਥੇ ਕਿੱਥੇ ਮਨਾਉਂਦੇ, ਕਿੱਥੇ ਕਿੱਥੇ ਨਹੀਂ ਮਨਾਉਂਦੇ, ਇਹ ਆਪਾਂ ਨੂੰ ਪਤਾ ਨਹੀਂ। ਅਸੀਂ ਮਨਾਉਂਦੇ ਹਾਂ, ਸਾਡੇ ਪੂਰਵਜ ਸਾਡੇ ਦਾਦੇ ਪੜਦਾਦੇ ਮਨਾਉਂਦੇ ਆਏ ਤੇ ਗਾਹਾਂ ਅਸੀਂ ਵੀ ਮਨਾਉਂਦੇ ਚੱਲੇ ਜਾ ਰਹੇ ਹਾਂ, ਤੇ ਗਾਹਾਂ ਸਾਡੇ ਜਵਾਕਾਂ ਨੇ ਮਨਾਉਣੀ ਨਹੀਂ ਮਨਾਉਣੀ।
ਚੱਲ ਇਹ ਖੁਸ਼ੀ ਦਾ ਹੀ ਕਾਰਨ ਹੈ, ਇਹਦੇ ਨਾਲ ਕਿਹੜੇ ਕਿਸੇ ਦਾ ਦਿਲ ਦੁਖਦਾ।
ਹਾਂ ਹਾਂ ਹੂੰ
ਗੁਲਗੁਲੇ ਕਚੌਰੀਆਂ ਤਾਂ ਊਂ ਵੀ ਮੀਂਹ 'ਚ ਬਣਾ ਕੇ ਖਾਂਦੇ ਹੋ ਤੁਸੀਂ।
ਮੈਨੂੰ ਤਾਂ ਆਪ ਮੇਰੇ ਸਹੁਰਿਆਂ ਦੀ ਯਾਦ ਆਉਂਦੀ ਆ ਵੀ ਮੈਂ ਵੀ ਉੱਥੇ ਬਣਾਉਣੇ ਤੇ, ਪਰ ਬਾਬਾ ਜੀ ਛੇਤੀ ਠੀਕ ਕਰੇ, ਮੈਂ ਫੇਰ ਜਾ ਕੇ ਬਣਾਉਂਗੀ ਉੱਥੇ।
ਆਏ ਆ ਵੀ ਕੱਲ ਨੂੰ ਮੱਥਾ ਟੇਕ ਕੇ ਖਾ ਲੂੰਗੇ।
ਚਲੋ ਤਾਂ ਫਿਰ ਬਣਾ ਲਾਂਗੇ, ਕੋਈ ਚੱਕਰ ਨਹੀਂ।
ਹਾਂ
ਤੇ ਉਸ ਤੋਂ ਬਾਅਦ ਗੱਲ ਹੈਗੀ ਜੀ ਇਦਾਂ ਦੀਵਾਲੀ ਦਾ ਵੀ ਚੱਕਰ ਪੈ ਰਿਹਾ ਜੀ, ਇੱਕੀ ਤਰੀਕ ਔਰ ਬਾਈ ਤਰੀਕ ਦਾ ਕਨਫਿਊਜ਼ਡ ਆ। ਉਹ ਕਨਫਿਊਜ਼ਨ ਅਸੀਂ ਤਾਂ ਕਲੀਅਰ ਕਰਤਾ ਵੀ ਜਦੋਂ ਦਰਬਾਰ ਸਾਹਿਬ 'ਚ ਮਨਾਤੀ ਦਲਵਾ ਦੀਵਾਲੀ ਸਮਝ ਲਓ, ਉਸੇ ਦਿਨ ਆਪਾਂ ਨੇ ਮਨਾ ਲੈਣੀ ਜੀ ਦਰਬਾਰ ਸਾਹਿਬ ਵਾਲੇ ਦਿਨ।
ਉਸ ਦਿਨ ਹੀ ਆਪਾਂ ਸਹੀ ਗੱਲ।
ਬਾਕੀ ਸਾਰਿਆਂ ਦੇ ਭਾਈ ਚੜ੍ਹਦੀ ਕਲਾ 'ਚ ਰਹੇ ਪਰਿਵਾਰ, ਕਿਸੇ ਨਾਲ ਕੋਈ ਵਾਧਾ ਘਾਟਾ ਨਾ ਹੋਵੇ।
ਤਾਂ ਵਧੀਆ ਦੀਵਾਲੀਆਂ ਨਿਕਲ ਜਾਣੀਆਂ। ਤੇ ਕੋਈ ਨਹੀਂ, ਦੇਖਦੇ ਆ ਵੀ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ ਅੱਗੇ। ਗਰਮੀ ਲੱਗ ਗਈ, ਹੁਣ ਗੱਡੀ ਕਰੀ ਵੀ ਆ ਬੰਦ ਤੇ ਆਲੇ ਦੁਆਲੇ ਤੇ ਧੁੱਪ ਪੈਂਦੀ ਨਾ ਜਿਹੜੀ, ਉਹ ਸੇਕ ਵਾਲੀ ਧੁੱਪ ਇਸ ਟਾਈਮ, ਹਵਾ ਤਾਂ ਚੱਲਦੀ ਹੈ।
ਤੇ ਸੇਕ ਮਾਰਨ ਲੱਗ ਗਏ ਗੱਡੀ।
ਹੁਣ ਜੈਸਮੀਨ ਨੇ ਮੈਨੂੰ ਇਹ ਦੱਸ ਵੀ ਪੁੱਤ, ਮੈਂ ਗੱਡੀ 'ਚ ਏਸੀ ਲਾ ਕੇ ਛੱਡ ਕੇ ਜਾਵਾਂ ਕਿ ਸੀਸੇ ਡਾਊਨ ਕਰਕੇ ਛੱਡ?
ਨਾਰਮਲ ਜਿਹਾ ਲਾ ਕੇ ਨਾਰਮਲ ਜਿਹਾ ਰੱਖ ਦਿਓ, ਛੱਡ ਜਾਓ ਏਸੀ ਲਾ ਕੇ ਨਾਰਮਲ।
ਨਾਰਮਲ ਤਾਂ ਇੱਥੇ ਕੰਮ ਹੀ ਨਹੀਂ ਕਰਨਾ ਤੇਰੇ ਕੋਲ ਕੁਝ ਵੀ।
ਚਲੋ ਲਾ ਜਾਓ ਫਿਰ ਤੁਸੀਂ, ਥੋੜੇ ਜਿਹਾ ਸੀਸਾ ਵੀ ਖੋਲ ਲੈਣਾ ਮੈਂ।
ਹਾਂ ਹਾਂ ਚਲੋ ਠੀਕ ਆ ਜੀ, ਚੱਲਦੇ ਆ ਫਿਰ ਅਸੀਂ ਹੁਣ।
ਠੀਕ।
ਪਹੁੰਚ ਗਏ ਜੀ ਬਾਜ਼ਾਰ 'ਚ, ਤੇ ਬਾਜ਼ਾਰ ਦੇ ਵਿੱਚ ਇਸ ਟਾਈਮ
ਕਿਆ ਰੇਟ ਹੈ ਇਹਨਾਂ ਦਾ? ਆ ਇੱਕ ਕਿੰਨਾ?
ਇਹਨੂੰ ਕਿਹੜਾ ਪਤਾ ਹੈ ਵੀ ਗਾਂ ਪੁੱਛਣ ਜਾਊਗੀ। ਜੇ ਫੈਸਟੀਵਲ ਹੈਗਾ ਜੀ ਤਾਂ ਸਮਝ ਲਓ ਵੀ ਦੇਖ ਲਓ ਚੱਕਰਿਆਂ ਦੇ ਡਿਜ਼ਾਈਨ। ਹੋ ਕਿਵੇਂ ਹੈ,
ਸੌ ਰੁਪਏ ਦੀ।
ਹੁਣ ਲੈਣੀ ਕਿ ਵਾਪਸੀ ਚ ਲੈਣੀ ਹੈ?
ਬਾਕੀ ਚ ਲੈ ਲਓ।
ਅਸੀਂ ਜਾਈਏ ਬਾਜ਼ਾਰ ਚ, ਮੁੜ ਕੇ ਆ ਕੇ ਲੈਂਦੇ ਆ। ਚਲੋ ਜੀ, ਬਾਜ਼ਾਰ ਦੇ ਵਿੱਚ ਇਸ ਟਾਈਮ ਜਾਣ ਵਾਲੀਆਂ ਸੰਗਤਾਂ ਵੱਧ ਆ ਉੱਧਰ ਤੇ ਵਾਪਸ ਆਉਣ ਵਾਲੀਆਂ ਘੱਟ ਆ। ਲਓ ਇੱਧਰ ਵੀ ਚੱਕਰ ਹੀ ਪਏ ਸਾਰੇ।
ਕਰਨਵੀਰ ਨੂੰ ਇੱਕ ਕਰੀਮ ਪੈਂਟ ਲੈ ਕੇ ਜਾਣੀ ਆ।
ਕਰਨਵੀਰ ਵਾਸਤੇ ਕਰੀਮ ਪੈਂਟ
ਹਾਂ, ਸਕੂਲ ਵਾਸਤੇ।
ਦੇਖ ਲਾਂਗੇ ਜੀ। ਲਓ ਜੀ ਜੰਗਮ ਭਾਜੀ, ਵਾਹ, ਉਹਨਾਂ ਨੇ ਵੀ ਲਾਏ ਵੇ ਸੀਸੇ ਸੂਸੇ ਸਾਰੇ ਜੀ ਇਹਦੇ ਤੇ। ਤੇ ਇੱਧਰਲੀ ਸਾਈਡ ਘਰ ਵਾਸਤੇ ਜੇ ਕੋਈ ਸਜਾਵਟ ਦਾ ਸਮਾਨ ਲੈਣਾ ਤੇ ਦੀਵਾਲੀ ਵਾਸਤੇ ਵੀ ਆ ਆ ਗਏ ਇੱਧਰ ਖਿੱਲਾਂ ਖਰੋਟ ਖਡਾਉਣੇ। ਧੰਨ ਧੰਨ ਬੰਦੀ ਛੋੜ ਦਿਵਸ ਵੀ ਆ ਰਿਹਾ ਜੀ ਭੱਜਿਆ ਹੁਣ। ਦੀਵਾਲੀ ਬੰਦੀ ਛੋੜ ਦਿਵਸ ਵੀ ਕਹਿੰਦੇ ਦੀਵਾਲੀ। ਜਿੱਧਰ ਤੈਂ ਕਿਆ ਲੈਣਾ ਕਿਆ? ਹਾਂ,
ਮੈਂ ਇੱਕ ਚੱਕਰੀ ਲੈਣੀ ਆ ਤੇ ਉਹ ਤੇ
ਉਹ ਮਿੱਟੀ ਵਾਲੀ ਲੈਣੀ ਹੈ ਕਿ ਤੂੰ ਤਾਂ ਲੋਹੇ ਦੀ ਲੈਣੀ ਹੈ?
ਮਿੱਟੀ ਵਾਲੀ ਆਏ ਆ ਵੀ ਮਿੱਟੀ ਵਾਲੀਆਂ ਤਾਂ ਆਪਣੇ ਕੋਲ ਦੋ ਹੈਗੀਆਂ, ਸਟੀਲ ਵਾਲੀ ਲੈ ਲੈਂਦੇ ਆ।
ਸਟੀਲ ਵਾਲੀ ਲੈ ਲੈ ਫਿਰ।
ਸਰੀਰ ਵਾਸਤੇ ਵੀ ਕੰਮ
ਵਾਹਿਗੁਰੂ,
ਜਿਵੇਂ ਆ।
ਇਹਨਾਂ ਤੇ ਆਹ ਲੈਣੀ ਹੈ।
ਹੂੰ
ਇਹਨੂੰ ਚਿੱਬ ਤਾਂ ਪਹਿਲਾਂ ਹੀ ਪਿਆ ਵਾ ਵਿਚਾਰੇ ਨੂੰ।
ਹੋਰ ਕਿਹੜਾ ਲੈ ਲੈਂਦੇ ਹੋਰ।
ਆ ਪਿਆ ਵਾ ਚਿੱਬਾ ਦੇ ਸਾਈਡ ਪਰ, ਦੇਖ ਲੈ।
ਚਿੱਬ ਹੈ ਇਹ ਕਿੰਨੇ ਦੀ ਹੈ? ਚਿੱਬ ਹੈ ਇਹ ਤਾਂ।
ਦੇਖ ਤੂੰ, ਮੈਂ ਇੱਧਰ ਕਰ ਦੇਵਾਂ ਜੀ। ਇੱਧਰ ਬਾਜ਼ਾਰ ਦੇ ਵਿੱਚ ਤਾਂ ਵੈਸੇ ਹੈ ਤਾਂ ਚਹਿਲ ਪਹਿਲ ਪੂਰੀ ਹੋਈ ਪਈ ਆ। ਸ਼ੁਭ ਦੀਪਾਵਲੀ। ਅੱਛਾ ਜੀ, ਦੁਕਾਨ ਤਾਂ ਤੁਸੀਂ ਐਨ ਸਜਾਈ ਪਈ ਆ ਜੀ, ਪੂਰੀ ਪੂਰੀ ਟੌਰ ਕੱਢੀ ਪਈ ਆ ਦੁਕਾਨ ਦੀ, ਫੁੱਲੇ ਫੁੱਲ। ਦੀਵਾਲੀ ਆ ਗਈ, ਦੀਵਾਲੀ ਨੂੰ ਘਰਾਂ ਦੇ ਵਿੱਚ ਵੀ ਸਾਰਿਆਂ ਨੇ ਇਦਾਂ ਹੀ ਟੌਰਾਂ ਨੇ ਕੱਢਣੀਆਂ। ਚਲੋ ਹਾਂਜੀ ਹਾਂ, ਉਹ ਆ ਜਾਓ ਹੁਣ। ਚੱਕਰੀ ਜੀ ਉਹਦੇ ਕੋਲ ਇੱਕੇ ਸੀ, ਉਹਨੂੰ ਵਿਚਾਰੇ ਨੂੰ ਪਿਆ ਵਾ ਸੀ ਚਿੱਬ, ਪਰ ਜਿਹੜਾ ਹੋਰ ਦਿਖਾ ਰਿਹਾ ਸੀ ਉਹ ਥੋੜ੍ਹੀਆਂ ਜਿਹੀਆਂ ਹਲਕੀਆਂ ਸੀ, ਫਿਰ ਉਹ ਉਹਦੇ ਪਰ ਪੈ ਜਾਣਾ ਸੀ ਸਾਡੇ ਕੋਲ ਜਾ ਕੇ ਚਿੱਬ। ਕੋਈ ਸਾਡੇ ਵੀ ਬਹੁਤ ਭਾਂਡੇ ਖੜਕਦੇ ਆ। ਆਹ ਨਾ ਗੇਟ ਪਰ ਜਿਹੜੇ ਬਾਂਦਰ ਟੰਗ ਦਿੰਦੇ, ਕਿਆ ਕਹਿੰਦੇ ਹੁੰਦੇ ਬਾਂਦਰ,
ਪਤਾ ਨਹੀਂ ਇਹ ਸਜਾਵਟ।
ਆਹੀ ਆ ਅੰਬ ਦੇ ਪੱਤੇ ਟੰਗ ਦਿੰਦੇ ਜਵਾਕ ਤੇ, ਇਹਨਾਂ ਨੇ ਰੈਡੀਮੇਡ ਬਣਾਤੇ ਸੀ ਅੰਬ ਦੇ ਪੱਤੇ ਹੁਣ। ਚਲੋ ਵਾਹਿਗੁਰੂ ਸਤਿਨਾਮ। ਹੂੰ ਬਾਹਰ ਦੇ ਬਾਹਰ ਤਾਂ ਐਂ ਲੱਗਦਾ ਤਾ ਵੀ ਬਾਜ਼ਾਰ 'ਚ ਧੱਕਾ ਖੜਕਦਾ ਹੋਣਾ, ਪਰ ਨਹੀਂ ਹੈਗਾ। ਉੱਥੇ ਜੇ ਵਿਹਲ ਤਾਂ ਥੋੜ੍ਹਾ ਜਿਹਾ ਉਰੇ ਆ ਕੇ ਲੱਗਦਾ ਪਤਾ। ਹੁਣ ਲੜੀਆਂ ਵੀ ਲੱਗਣੀਆਂ ਘਰਾਂ ਦੇ ਉੱਪਰ, ਕਈਆਂ ਨੇ ਪੇਂਟ ਵੀ ਕਰਾਉਣੇ ਆ, ਤੇ ਖੁਸ਼ੀ ਖੁਸ਼ੀ ਸਾਰਿਆਂ ਦੀ ਦੀਵਾਲੀ ਮਨਾਓ ਜਾਵੇ। ਵਾਹਿਗੁਰੂ। ਲੋ ਜੀ, ਅੱਜ ਫੇਰ ਨਾਂ ਭੁੱਲ ਗਿਆ ਇਹਨਾਂ ਦਾ। ਕੀ ਕਹਿੰਦੇ ਇਹਨਾਂ ਨੂੰ, ਕੀ ਕਹਿੰਦੇ ਆ, ਕਿਹੜੀ ਜਲੇਬੀ ਹੈ? ਅਮਰਤੀ। ਵੈਰੀ ਗੁੱਡ, ਬਣ ਰਹੀ ਹੈ ਜੀ ਅਮਰਤੀ। ਨਾਲ ਦੀ ਨਾਲ ਗਰਮਾ ਗਰਮ ਸੇਲ। ਤੇ ਸੰਦੀਪ ਕੌਰ ਮੈਨੂੰ ਛੱਡ ਕੇ ਗਾਹੇ ਲੰਘ ਗਈ, ਮੈਨੂੰ ਅਮਰਤੀ ਨੇ ਉਲਝਾ ਲਿਆ। ਚਲੋ ਵਾਹਿਗੁਰੂ।
ਲਓ ਜੀ, ਬੇਲਾ ਸੁਨਿਆਰ ਪਿੱਛੇ ਨੂੰ ਮੁੜ ਕੇ ਉਹ ਵੀ ਨਹੀਂ ਦੇਖਦੀ। ਸੋਨਾ ਹੀ ਐਤਕੀ ਤਾਂ ਬਹੁਤ ਉੱਪਰ ਫਿਰਦਾ ਜੀ, ਕਿਆ ਕਰੂੰਗੇ? ਲੈਣੇ ਵਾਲੇ ਲਈ ਵੀ ਜਾਂਦੇ, ਰਿਕੁਆਇਰਮੈਂਟ ਦੇ ਹਿਸਾਬ ਨਾਲ ਲੈਣਾ ਵੀ ਪੈਣਾ। ਵਾਹਿਗੁਰੂ। ਚਲੋ ਜੀ, ਚਲੋ ਚਲੋ। ਇੱਧਰ ਸੰਦੀਪ ਨੇ ਮਾਰ ਲਈ ਜੀ ਬ੍ਰੇਕ। ਇਹ ਕਹਿੰਦੀ ਅੱਧਾ ਕਿਲੋ ਪਤੀਸੇ ਦੀ ਬਰਫੀ ਇੱਥੋਂ ਲੈ ਕੇ ਜਾਂਦੀ ਹੈ ਜਦ ਵੀ ਆਉਂਦੀ ਆ, ਤੇ ਅੱਧਾ ਕਿਲੋ ਲੈਣੀ ਜੀ ਬਾਲੂ ਸ਼ਾਹੀ ਆ ਪਈ ਆ। ਤੇ ਉਹ ਪਾਰਾ ਜੀ ਪਤੀਸੇ ਦੀ ਬਰਫੀ ਮੁੰਡਾ ਸਾਹਮਣੇ। ਕਿੰਨੇ ਪੈਸੇ ਹੋਣੇ ਇਹਦੇ?
ਹੁੰਦੀ
ਨਾ ਕੱਢਣ ਤਾਂ ਲੱਗੀ ਤੀ ਹੁਣ ਤਾਂ ਕੱਢੇ ਨਾ, ਨਾ, ਕੱਢ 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 ਦੇ, ਜਾਂ ਕੈਸ਼ ਹੈਗਾ ਤਾਂ ਦੋ। ਲਓ ਜੀ, ਦੇ ਦਈਏ ਪੇਮੈਂਟ।
ਦੋ ਸੌ ਚਾਲੀ।
ਲਓ ਜੀ, ਪਹੁੰਚ ਗਏ ਜੀ ਅਸੀਂ ਓਲਡ is gold.
ਕੀ ਹਾਲ ਹੈ ਜੀ? ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਵਧੀਆ ਭਾਈ, thank you ਜੀ।
ਦੁਕਾਨ ਚੱਲ ਉਹ ਯਾਰ ਮੈਨੂੰ ਕਦੇ ਕਹੀ ਜਾਂਦੀ ਸੰਦੀਪ ਵੀ ਉਹਨਾਂ ਨੇ ਦੁਕਾਨ ਨਵੀਂ ਬਣਾਈ ਹੈ, ਨਵੀਂ ਬਣਾਈ। ਮਹਾ ਪਤਾ ਨਹੀਂ ਕਿਤੇ ਹੋਰ ਦੁਕਾਨ ਖੋਲ੍ਹ ਲਈ ਤੁਸੀਂ।
ਨਹੀਂ ਨਹੀਂ, ਦੁਕਾਨ ਇੱਥੇ ਹੀ ਹੈ ਭਾਈ।
ਹਾਂ, ਸਭ ਇਹਦਾ ਰੈਨੋਵੇਸ਼ਨ ਕਰਾਤਾ ਤੁਸੀਂ, ਬਹੁਤ ਵਧੀਆ ਲੱਗਦੀ ਹੁਣ ਤਾਂ ਯਾਰ ਦੁਕਾਨ ਦੇਖਣ ਨੂੰ।
ਠੀਕ ਹੈ ਬਾਈ, thank you.
ਹਾਂ,
ਛੋਟੀ ਜਿਹੀ ਨਾ ਪਤੀਲੀ ਰਖਾ
ਵਾਹਿਗੁਰੂ।
ਨਹੀਂ।
ਹੁਣ ਟੌਰ ਬਣੀ ਜੀ ਐਨ ਪੂਰੀ, ਲਾ ਤੇ ਉੱਪਰ ਗੁਲਦਸਤੇ ਗੁਲਦਸਤੇ ਜੇ ਸਾਰੇ,
ਅੱਛਾ, ਦੋ ਲੈਣੇ ਸੀ ਤੁਸੀਂ?
ਤੇ ਬੈਕ ਸਾਈਡ ਇੱਧਰ ਦੇਖਿਓ ਜੀ।
ਰੋਟੀ ਖਾ ਦੇ ਮਾਈ ਜਾਂਦੇ ਕੋਈ ਨਾ ਹੈ।
ਠੀਕ ਹੈ।
ਹੁਣ ਲਾਈਟਾਂ ਲੂਟਾਂ 'ਚ ਪਿਆ ਹੈ ਨਾ ਆਹ ਸਮਾਨ, ਟੌਰ ਲੱਗਦੀ ਜੀ ਇਹਦੀ
ਉੱਪਰ ਵੀ ਬਣ ਗਿਆ ਨਾ ਨਾਲੇ, ਉੱਪਰ ਵੀ ਬਣ ਗਿਆ।
ਪੂਰੀ ਐਨ। ਹੈਂ,
ਉੱਪਰ ਆ ਕਿਆ ਚੀਜ਼ ਹੈ?
ਹਾਂ, ਦੇਖੋ ਭੈਣ ਜੀ,
ਇਹ ਨੂਣ ਮਿਰਚ ਵਾਲਾ
ਇਹਦੇ ਮੈਂ ਗੋਇਓ ਦਾ ਕਿਹਾ ਸੀ ਇਹਨਾਂ ਨੂੰ।
ਨਹੀਂ, ਕਾਜੂ ਬਦਾਮ ਪਾਉਣੇ ਵਾਲਾ ਹੈ।
ਉਹ ਉਹ ਇਹਦੇ 'ਚ ਜਿੰਨੀਆਂ ਮਰਜ਼ੀ ਕੌਲੀਆਂ ਰੱਖ ਲੈ, ਇਹਦੇ ਨਾਲ ਦੀ ਡੱਬਾ ਜਿਹਾ ਲੈ ਕੇ ਗਈ ਵੀ ਜਿਹੜਾ ਜਿਹਦੇ 'ਚ ਨੂਣ ਮਿਰਚ ਪਾਉਂਦੇ,
ਗੋਇਓ ਦਾ ਮਤਲਬ
ਆਪਾਂ ਡਿਜ਼ਾਈਨ
ਗੋਲ ਗੋਲ ਕੌਲੀਆਂ ਜਿਹੀਆਂ ਰੱਖੋ ਜਿਹੜੀਆਂ ਇਹਦੇ 'ਚ ਡਿਜ਼ਾਈਨ ਆ, ਬਸ ਡਿਜ਼ਾਈਨ ਨੇ ਥੋੜ੍ਹਾ ਸਵਾਦ ਬਣਾਉਣਾ ਜਿਹੜਾ ਇਹਦੇ 'ਚ ਸਮਾਨ ਰੱਖ ਹੋਣਾ।
ਕਾਜੂ ਬਦਾਮਾਂ ਨੇ ਬਣਾਉਣਾ।
ਕਾਜੂ ਬਦਾਮ ਪੈਸਿਆਂ ਨਾਲ।
ਉਹ ਕਿੰਨੇ ਸੋਹਣੇ ਸੋਹਣੇ ਆ।
ਲੈ ਕੇ ਆ ਫਟਾਫਟ ਜਾ।
ਹਾਂ, ਹੁਣ ਤਾਂ ਜੇ ਇਹਨਾਂ ਨੇ ਹੁਣ ਤ- ਤਰੱਕੀ
ਮੈਂ ਕਿਹਾ ਦੌੜ ਕੇ ਜਾਈਂ, ਦੌੜ ਕੇ ਆ ਜਾ, ਬਹੁਤ ਤੇਜ਼।
ਜੇ ਚੀਜ਼ ਨਹੀਂ ਵੀ ਦਿਖੀ, ਉਹ ਵੀ ਦਿਖਿਆ ਕਰਨੀ।
ਕਰੀ ਤਾਂ ਸਮਾਨ ਵੀ ਤਰੱਕੀ, ਸਮਾਨ ਵੀ ਤਰੱਕੀ ਜੇ ਕਰ ਲਿਆ ਉੱਪਰ।
ਉੱਪਰ ਵੀ ਖੋਲ ਲਿਆ ਇਹਨਾਂ ਨੇ।
ਚੱਲ ਹੁਣ ਉੱਪਰ ਕਿਆ ਦੇਖਣ ਜਾਣਾ, ਜਿਹੜਾ ਸਮਾਨ ਤੂੰ ਦੇਖਣ ਆਈ ਉਹ ਦੇਖ। ਜੈਸਮੀਨ ਬੈਠੀ ਗੱਡੀ 'ਚ ਵੇਟ ਕਰ ਰਹੀ ਹੈ ਤੇਰਾ।
ਜੈਸਮੀਨ ਠੀਕ ਹੈ ਜੀ?
ਹਾਂਜੀ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ।
ਸਤਨਾਮ ਵਾਹਿਗੁਰੂ।
ਬੜੀ ਦੇਰ ਬਾਅਦ ਆਏ ਤੁਸੀਂ।
ਉਹ ਬਸ।
ਹਾਂ, ਮੈਨੂੰ ਦੱਸੀ। ਠੀਕ ਹੈ ਕੁੜੀ।
ਹਾਂਜੀ ਹਾਂ।
ਕਿੰਨੇ ਦੀ ਹੈ?
ਵੈਸੇ ਕਿਆ ਰੇਟ ਆ ਸਟੀਲ?
ਸਟੀਲ ਭਾਜੀ ਅਲੱਗ ਅਲੱਗ ਹੈ। ਇਹ ਇਹ ਬਾਈ ਪੀਸ ਹੁੰਦੇ ਆ, ਬਾਕੀ ਬਾਕੀ ਹੁੰਦਾ ਜਿਵੇਂ ਢਾਈ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਪਰ ਕਿਲੋ ਦੇ।
ਅੱਛਾ ਜੀ।
ਇਹ ਰੈਕ ਦੋ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਪਰ ਕਿਲੋ ਦੇ ਹਿਸਾਬ ਨਾਲ। ਦੋ ਸੌ ਅੱਸੀ।
ਕਿੰਨਾ ਕੁ ਵਜਨ ਆ?
ਸ਼ਿਵ ਸ਼ਿਵ ਸ਼ਿਵ, ਆ ਫੋਟੋ ਭੇਜੀ, ਦੇਖੀ ਜੀ। ਵੈਸੇ ਵਜਨ ਦੱਸ ਦਿੰਦਾ, ਇਹ ਵਜਨ ਵਾਲੀ ਨਹੀਂ ਹੈ।
ਹਾਂ।
ਹਾਂਜੀ, ਇਹ ਪਰ ਪੀਸ ਦਾ ਹੋ ਗਿਆ।
ਤੇ ਛੱਡ ਮੈਨੂੰ ਵਜਨ ਤੇ ਤਾਂ ਕਰ ਲੈਣ ਦੇ ਪੂਰਾ।
ਉਧਰ ਇਹਨਾਂ ਨੂੰ ਪੁੱਛ ਲਿਓ। ਹਲੋ।
ਪੰਜ ਕਿੱਲੋ ਦੀ ਉਹ ਪੂਰੇ ਵਿੱਚ ਸੱਠ ਗ੍ਰਾਮ ਦਾ ਲਿਫਾਫਾ ਵੀ ਹੋਣਾ।
ਇਹ ਠੀਕ ਹੈ, ਇਹ ਬੜੀ ਵੀ ਪਈ ਹੈ।
ਇਸ ਤੋਂ ਬੜੀ ਵੀ ਹੈਗੀ ਹੈ, ਇਸ ਤੋਂ ਬੜੀ ਪਤੀਲੀ ਨਹੀਂ ਹੈ। ਆ ਗਿਆ ਜੀ ਤੁਹਾਡਾ ਮੱਗ ਆ ਗਿਆ। ਹੁਣ ਦੇਖ ਲਓ ਕਿਹੜੀ ਲੈਣੀ।
ਇਹ ਅੱਠ ਸੌ ਗ੍ਰਾਮ ਹੈ।
ਕਿੰਨੇ ਦੀ ਇਹ ਵਾਲੀ? ਕਿ
ਇਹ ਤਿੰਨ ਸੌ ਅੱਸੀ ਦੀ ਹੈ, ਦੋ ਸੌ ਅੱਸੀ ਦੀ।
ਇਹਦਾ ਤਿੰਨ ਸੌ ਰੁਪਏ ਦੇ ਦੇ।
ਆਹ ਦੇ ਦੇ।
ਆਹੀ ਵਾਲੀ।
ਹਾਂ ਬਸ।
ਦਿਓ ਪੈਸੇ। ਗੂਗਲ ਪੇ, ਗੂਗਲ ਪੇ।
ਪੈਸੇ ਮੇਰੇ ਕੋਲ ਹੈਗੇ ਯਾਰ, ਮੈਨੂੰ ਤਾਂ ਲੱਗਦੀ ਨਹੀਂ ਵੀ ਮੇਰੇ ਕੋਲ ਪੈਸੇ ਹੈਗੇ ਅੱਜ।
ਮੈंने ਦੇਖੇ ਤੇ ਪੰਜ ਸੌ ਰੁਪਏ।
ਉਹ ਆ ਗਿਆ ਜੀ ਡੱਬਾ ਤੁਹਾਡਾ।
ਗਿਰ ਗਏ ਵੈਸੇ ਤਾਂ ਕਿਸੇ ਜੇਬ 'ਚ ਹੈ ਹੀ ਨਹੀਂ। ਭਲਾ ਆਹੀ ਦਿਖਦੇ ਤੈਨੂੰ ਸਵੇਰ ਦੇ ਵੀ ਪੰਜ ਸੌ ਰੁਪਇਆ ਜੇਬ 'ਚ ਪਾ ਕੇ ਤੁਰਿਆ ਹੋਇਆ ਬਸ।
ਆ ਵੀ ਦੇ ਦਿਓ।
ਨਾ, ਤਿੰਨ ਸੌ ਲੈ ਲਓ।
ਨਹੀਂ, ਮੈਂ ਤੁਹਾਡਾ ਫਾਇਦਾ ਕਰ ਰਿਹਾ, ਨਹੀਂ ਤਾਂ ਪੂਰੇ ਲੈਣੇ ਸੀਗੇ।
ਦਿਖਾਏ ਇਹ ਹੈ।
ਮੈਂ ਫਾਇਦਾ ਕਰ- ਤੁਸੀਂ ਮੇਰੇ ਤੁਸੀਂ ਮੇਰੇ ਮੈਂ ਇਹ ਜਿਹੜਾ ਮੈਂ ਤੁਹਾਡਾ ਮਾਣ ਕੀਤਾ ਨਾ, ਇਹ ਮੈਨੂੰ ਪਤਾ, ਮੈਂ ਤਾਂ ਹੀ ਫੜ ਲਿਆ।
ਆਏ ਨਾ ਕਰੋ ਜੀ, ਇਹ ਤਾਂ ਦੇਖੋ ਹੁਣ ਤੁਹਾਡੀ ਗੱਲ ਗਲਤ ਹੈ।
ਮੈਂ ਕਿਹਾ ਮੈਂ ਹੀ ਕਰ ਦਿੰਦਾ, ਤੁਸੀਂ ਰਹਿਣ ਦਿਓ।
ਇਹਨਾਂ ਨੂੰ ਪੈਸੇ ਵੀ ਨਹੀਂ ਫੜਾਉਣੇ ਆਉਂਦੇ।
ਨਾ, ਮੈਂ ਤਾਂ ਪੰਜਾਹ ਰੁਪਏ ਕੱਢੇ ਤੇ।
ਤੁਹਾਡੇ ਨਾਲ ਆ ਤਾਂ ਫੜ ਲਓ ਬੇਸ਼ੱਕ, ਪੈਸੇ ਵਾਲੀ ਕੋਈ ਮੈਟਰ ਨਹੀਂ ਹੈ, ਪਰ ਮੈਂ ਕੱਟਣੇ ਤਿੰਨ ਸੌ ਅੱਸੀ ਦੀ ਹੈ, ਪਰ ਮੈਂ ਪੰਜਾਹ ਦੇਖ ਲਏ, ਮੈਂ ਕਿਹਾ ਕੋਈ ਗੱਲ ਨਹੀਂ, ਕੱਟ ਲੈਂਦੇ ਘੱਟ।
ਚਲੋ ਲੈ ਲਓ ਹੁਣ, ਕਿਆ ਕਰਨਾ ਇੱਥੇ ਤਾਂ ਇੱਕੋ ਸੋਣਾ ਹੁਣ।
ਆ
ਚੱਲ ਇਹਦਾ ਢੱਕਣ ਟੁੱਕਣ ਬਸ ਕੇ।
ਦੋ ਸੌ ਇਹ ਉੱਪਰ ਨਹੀਂ
ਚਲੋ ਧੰਨਵਾਦ ਜੀ ਸਾਨੂੰ ਲੁੱਟਣ ਵਾਸਤੇ।
ਜਾਣ ਬਦਲ ਗਿਆ। ਹਾਂ, ਆ ਗਿਆ ਜੀ।
ਚਲੋ ਜੀ, ਇਹਦੇ ਵਾਸਤੇ ਇੱਥੇ ਤੱਕ ਚੱਲ ਗਿਆ ਹੈ। ਚਲੋ ਫਿਰ ਲੀਸਾ ਪੋਲ ਲੈਣਾ ਲੈ ਲਾ, ਉਰੇ ਤੇ ਮਿਲਣਾ ਉਹ ਆ।
और भी ले लिए।
ਦਿਓ ਜੀ ਲੀਸਾ ਪੋਲ ਇਹਨਾਂ ਨੂੰ,
ਦੋ।
ਦੋ ਦੇ ਦਿਓ। ਲਓ ਜੀ, ਤੇ ਕਾਜੂ ਬਦਾਮ ਗਿਰੀਆਂ ਇਹ ਤਾਂ ਹੁਣ ਤਾਂ ਜਿਹੜੇ ਬਦਾਮਾਂ ਚ ਤੇ ਨਿਕਲਣੇ ਉਹਦੇ ਤੋਂ ਨਿਕਲਣੇ ਆ, ਅਖਰੋਟਾਂ ਚ ਤੇ ਇਹਦੇ ਤਾਂ ਉਹੀ ਚੱਲਣੇ ਆ।
ਅਖਰੋਟ ਬਹੁਤ ਸਪੈਸ਼ਲ ਹੈ ਜੀ।
ਇਹ ਸਪੈਸ਼ਲ ਅਖਰੋਟਾਂ ਦਾ ਜੀ।
ਇੱਕ ਆ ਦੇ, ਇਹ ਕਿੰਨੇ ਦਾ?
ਵੀਹ ਰੁਪਏ ਦਾ ਜੀ।
ਹਾਏ ਮੇਰੇ ਕੋਲ ਤਾਂ ਖਤਮ ਕਰਤੇ ਪੈਸੇ, ਹੁਣ ਆਪਣੇ ਕੋਲ ਤੇ ਵੀ ਕੱਢੀ ਚੱਲ।
ਵੀਹ ਰੁਪਏ ਕੱਢਣ ਲੱਗੇ
ਬਾਕੀ ਫਿਰ ਕਿਹਨੇ ਦੇਣੇ ਆ?
ਦੇ ਤੇ।
ਦੇ ਤੇ। ਵੈਰੀ ਗੁੱਡ, ਸੁਪਰ ਫਾਸਟ ਆ ਕੰਮ।
ਉਹ ਕਿਹੜਾ ਮੈਂ ਤੁਹਾਡਾ ਮੋੜਿਆ।
ਉਹ ਉਹ ਤਾਂ ਮੈਂ ਭੁੱਲੇ ਗਿਆ ਤਾਂ। ਚਲੋ ਕੋਈ ਨਹੀਂ,
ਵੈਸੇ।
ਕੋਈ ਨਹੀਂ ਭਾਈ, ਕੋਈ ਨਹੀਂ। ਸਤਨਾਮ ਵਾਹਿਗੁਰੂ।